ਅੱਜ ਤੇ ਆ ਜਿਹੜਾ ਪਿਆਰ ਅੱਜ ਦੇ ਰਹੇ ਹੋ ਇਹਦਾ ਦੁਨੀਆ ਦੀ ਕਰੰਸੀ 'ਚ ਕਿਸੇ ਕਰੰਸੀ 'ਚ ਕੋਈ ਮੁੱਲ ਨਹੀਂ ਹੈਗਾ ਸੋ ਤੁਸੀਂ ਜਿੰਨੀ ਸ਼ਿੱਦਤ ਜਿੰਨਾ ਪਿਆਰ ਦਿਖਾ ਰਹੇ ਹੋ ਇਹ ਅਨਬਲੀਵੇਬਲ ਹੈ ਇਹ ਤਬਦੀਲੀ ਦਾ ਸੰਕੇਤ ਹੈ ਇਹ ਇੱਕ ਕ੍ਰਾਂਤੀ ਦਾ ਸੰਕੇਤ ਹੈ ਸੋ ਇੱਕ ਵਾਰੀ ਜ਼ੋਰਦਾਰ ਤਾੜੀਆਂ ਆਪਣੇ ਆਪ ਦੇ ਨਾਂ ਤੇ ਵੀ ਮਾਰ ਲਓ 100% ਸੀਟ ਹੈ ਜੀ ਬਹੁਤ ਬਹੁਤ ਧੰਨਵਾਦ ਬਹੁਤ ਬਹੁਤ ਧੰਨਵਾਦ ਸੋ ਆਪਣਾ ਚੋਣ ਨਿਸ਼ਾਨ ਝਾੜੂ ਹੈ ਸਾਰਿਆਂ ਨੂੰ ਪਤਾ ਹੈ ਪਵਨ ਟੀਨੂ ਜੀ ਆਪਣੇ ਉਮੀਦਵਾਰ ਨੇ ਇੱਕ ਆਮ ਕਰ ਝੋਟਿਆ ਹੋਇਆ ਮੁੰਡਾ ਹੈ ਮਿਹਨਤਾਂ ਕਰਕੇ ਗਰੀਬੀ ਹੰਡਾਈ ਹੈ ਪਿੰਡਾਂ ਤੇ ਸੋ ਇਹ ਜੇ ਬੰਦੇ ਜਿਨ੍ਹਾਂ ਨੇ ਆਪ ਗਰੀਬੀ ਹੰਡਾਈਆਂ ਹੁਣ ਦੁੱਖ ਦੇਖੇ ਹੁਣ ਜਦੋਂ ਉਹ ਪਾਰਲੀਮੈਂਟ ਜਾਣਗੇ ਤਾਂ ਹਜੇ ਕਾਨੂੰਨ ਹੀ ਬਣਾਉਣਗੇ ਜਿਹੜੇ ਆਮ ਲੋਕਾਂ ਦੇ ਹੱਕ ਦੇ ਹੋਣ ਸੋ ਮੈਂ ਅੱਜ ਤੁਹਾਨੂੰ ਬੇਨਤੀ ਕਰਨ ਆਇਆ ਇਸ ਤੋਂ ਪਹਿਲਾਂ ਮੈਂ ਗੁਰਾਇਆ ਸੀ ਇਸ ਤੋਂ ਬਾਅਦ ਮੈਂ ਕੈਂਟ ਜਾਣਾ ਫਿਰ ਮੈਂ ਆਦਮਪੁਰ ਜਾਣਾ ਮੈਂ ਥੱਕਦਾ ਨਹੀਂ ਕਿਉਂਕਿ ਤੁਹਾਡਾ ਪਿਆਰ ਮੈਨੂੰ ਥੱਕਣ ਨਹੀਂ ਦਿੰਦਾ ਆ ਜਿਹੜਾ ਪਿਆਰ ਹੈ ਜੇ ਇੰਨਾ ਪਿਆਰ ਆ ਗੱਡੀ ਦੇਖ ਲਓ ਫੁੱਲਾਂ ਨਾਲ ਭਰਤੀ ਮੈਨੂੰ ਹਰੇਕ 10 ਕਿਲੋਮੀਟਰ ਬਾਅਦ ਗੱਡੀ ਰੋਕ ਕੇ ਫੁੱਲ ਕੱਢ ਕੇ ਉਹਦੇ ਬੈਠਣ ਦੀ ਜਗ੍ਹਾ ਬਣਾਉਣੀ ਪੈਂਦੀ ਹੈ ਇਹ ਵੀ ਕਿਸਮਤ ਵਾਲਿਆਂ ਨੂੰ ਮਿਲਦਾ ਪਿਆਰ ਜਿਹੜਾ ਕੋਈ ਪੁਰਾਣੇ ਜਨਮ ਦੇ ਪੋਨੀ ਹੋਣਗੇ ਜਿਹੜਾ ਤੁਸੀਂ ਇੰਨਾ ਪਿਆਰ ਕਰ ਰਹੇ ਹੋ ਔਰ 43000 ਨੌਕਰੀਆਂ 2 ਸਾਲਾਂ ਚ ਬਿਜਲੀ ਦੇ ਬਿੱਲ ਫਰੀ ਬਿਜਲੀ ਦਾ ਬਿੱਲ ਨਹੀਂ ਆਉਂਦਾ ਖੇਤਾਂ ਦੀਆਂ ਲਾਈਟ ਜਿਹੜੀ 24 ਘੰਟੇ ਦਿਨੇ ਵੀ ਆਊਗੀ ਰਾਤ ਨੂੰ ਵੀ ਕੱਸੀਆਂ ਨਹਿਰਾਂ ਦਾ ਪਾਣੀ ਜਿਹੜਾ ਬੰਦ ਹੋ ਗਿਆ ਸੀ 25 23 30 ਸਾਲ ਤੋਂ ਉਹ ਚ ਲਾਤਾ ਥਰਮਲ ਪਲਾਂਟ ਖਰੀਦ ਲਿਆ ਗਰੀਬਾਂ ਨੂੰ ਰਾਸ਼ਨ ਕਣਕ ਜਮਾ ਤਾਜਾ ਕਣਕ ਦੇ ਰਹੇ ਆ ਕੋਈ ਸੁਸਰੀ ਵਾਲੀ ਜਾਂ ਕੋਈ ਮਿੱਟੀ ਵਾਲੀ ਨਹੀਂ ਦੇ ਰਹੇ ਆਉਣ ਵਾਲੇ ਦਿਨਾਂ 'ਚ ਬਹੁਤ ਸਾਰੀਆਂ ਸਕੀਮਾਂ ਪਈਆਂ ਨੇ ਨਕੋਦਰ ਸ਼ਹਿਰ ਦਾ ਗੁਰਾਇਆਂ ਦਾ ਮਾਨਸਾ ਦਾ ਸਾਰੇ ਸ਼ਹਿਰਾਂ ਦਾ ਸੀਵਰੇਜ ਜਿਹੜਾ ਨਾ ਉਹ ਸਿਸਟਮ ਹੀ ਫੇਲ ਹੋ ਗਿਆ ਉਦੋਂ ਮਾੜਾ ਲਾਇਆ ਮਟੀਰੀਅਲ ਹੁਣ ਉਹ ਸਾਰਾ ਸ਼ਹਿਰ ਪਟਣਾ ਪੈ ਰਿਹਾ ਹੈ ਸ਼ਹਿਰ ਵੱਧ ਗਿਆ ਉਸ ਤੋਂ ਬਾਅਦ ਤਾਂ ਉਹਨਾਂ ਨਵੇਂ ਜਿਹੜੀਆਂ ਨਵੀਆਂ ਕਲੋਨੀਆਂ ਬੜੀਆਂ ਉੱਥੇ ਸੀਵਰੇਜ ਹੀ ਹੈ ਸੋ ਬਹੁਤ ਕੁਝ ਕਰਨਾ ਬਾਕੀ ਹੈ ਵੀਰੋ ਬਸ 4 ਤਰੀਕ ਨੂੰ ਰਿਜ਼ਲਟ ਆਵੇ 13 ਜੀਰੋ ਹੋ ਜੇ ਥੋੜੀ ਜ਼ਿੰਮੇਵਾਰੀ ਖਤਮ ਮੇਰੀ ਸ਼ੁਰੂ ਕਿਉਂਕਿ ਵਿਰੋਧੀਆਂ ਦੇ ਜਿਹੜੇ ਗਲਤ ਖਬਰਾਂ ਫੜਾਉਂਦੇ ਆ ਉਹਨਾਂ ਵਿਰੋਧੀਆਂ ਦੇ ਮੂੰਹ ਬੰਦ ਹੋ ਜਾਣਗੇ ਸੋ ਜਿਹੜਾ ਸਰਕਾਰ ਤਾਂ ਆਪਣੇ ਕੋਲੇ ਆ ਕੰਮ ਤਾਂ ਆਪਾਂ ਕਰਨੇ ਨੇ ਫਿਰ ਆਪਾਂ ਹੋਰ ਕਿਸੇ ਨੂੰ ਵੋਟ ਪਾ ਕੇ ਕਿਉਂ ਵੋਟ ਖਰਾਬ ਕਰਨੀ ਆ ਡਬਲ ਟ੍ਰਿਪਲ ਹੋ ਜਾਊਗਾ ਨਾਲੇ ਉੱਪਰੋਂ ਐਮਪੀ ਲੈਡ ਦੇ ਪੈਸੇ ਆ ਕਰਨਗੇ ਨਾਲੇ ਇਥੋਂ ਸਰਕਾਰ ਹੈ ਡਬਲ 트리플 ਕੰਮ ਹੋਇਆ ਕਰੂਗਾ ਔਰ ਕੰਮ ਹੋਇਆ ਕਰੂਗਾ ਇਸ ਗੱਲ ਦੀ ਮੈਂ ਜ਼ਿੰਮੇਵਾਰੀ ਲੈਣਾ ਕਿਉਂਕਿ ਸਵਾ ਦੋ ਸਾਲ ਹੋ ਗਏ ਮੇਰੇ ਤੇ 1 ਰੁਪਏ ਦਾ ਇਲਜ਼ਾਮ ਲਾ ਕੇ ਦਿਖਾ ਦੋ ਕਿ 1 ਰੁਪਿਆ ਮੁੱਖ ਮੰਤਰੀ ਤੁਹਾਡਾ ਜਿਹੜਾ ਉਹ ਖਾ ਗਿਆ ਸੋ ਮੈਂ ਮਾਲਵੇ ਚ ਆਇਆ ਕੱਲ ਕੱਲ ਮਾਨਸਾ ਭਲਾੜਾ ਕੱਲ ਮੈਂ ਮੋੜ ਮੰਡੀ ਤਲਵੰਡੀ ਸਾਬੋ ਪੁੱਚੋ ਮੰਡੀ ਉਧਰ ਸੀ ਕੱਲ ਨੂੰ ਮੈਂ ਪੁਲਾਥ ਡੇਰਾ ਬਾਬਾ ਨਾਨਕ ਫਤਿਹਗੜ ਚੂੜੀਆਂ ਅਜਨਾਲ ਆ ਇੱਧਰ ਜਾਉ ਮੈਂ ਤਾਂ ਚਾਰ ਪੰਜ ਕਿਹੜੇ ਕੱਢ ਤੇ ਚਾਰ ਪੰਜ ਹੋਰ ਕੱਢੂੰ ਕਿਉਂਕਿ ਜਿੰਨਾ ਚਿਰ ਨੇ ਜੜਾ ਨਹੀਂ ਪੱਟਿਆ ਜਾਂਦੀਆਂ ਮੈਂ ਤਾਂ ਨਹੀਂ ਦੇਖੇ ਪੈਂਦਾ ਆ ਬੀਜੇਪੀ ਵਾਲੇ ਕਾਂਗਸ ਵਾਲੇ ਕੱਲ ਹੀ ਸਾਰੇ ਇਹ ਸਾਡੀਆਂ ਤਿੰਨ ਤਿੰਨ ਪੀੜੀਆਂ ਖਾ ਗਏ ਸਾਡੀਆਂ ਅੰਦਰ ਵੀ ਕਰਾਂਗੇ ਨਾ ਬੈਠੇ ਨੇ ਅੰਦਰ ਵੀ ਬੈਠੇ ਨੇ ਕਈ ਤਿੰਨ ਤਨ ਆਪਦੇ ਮਹਿਲ ਪਾਲੇ ਸਾਡੇ ਸਾਡੀਆਂ ਛੱਤਾਂ ਚੋਈ ਜਾਂਦੀਆਂ ਆਪਦੇ ਮਹਿਲ ਪਾਲੇ ਪਹਾੜਾਂ ਚ ਮਹਿਲ ਪਾਲੇ ਕਿੱਥੋਂ ਆਇਆ ਪੈਸਾ ਇਹ ਸਾਰਾ ਲੋਕਾਂ ਦਾ ਪੈਸਾ ਹੈ ਵੀਰੋ ਸੁਖਬੀਰ ਬਾਲ ਦਾ ਇੱਕ ਹੋਇਆ ਹੋਟਲ ਹੈ ਸੁਖ ਵਿਲਾਸ ਉਹ ਨਿਊ ਚੰਡੀਗੜ੍ਹ ਦੇ ਜਿਹੜਾ ਪਹਾੜਾਂ ਚ ਪਾਇਆ ਐ ਇੰਨਾ ਮਹਿੰਗਾ ਹੋਟਲ ਹੈ ਹਰੇਕ ਕਮਰੇ ਦੇ ਮੰਗਰਲੇ ਪਾਸੇ ਪਰਸਨਲ ਸਵਿਮਿੰਗ ਪੂਲ ਹੈ 7 ਲੱਖ ਰੁਪਇਆ ਘੱਟੋ-ਘੱਟ ਕਰਾਇਆ ਕਮਰੇ ਦਾ ਇਕਰਾਦਾ 7 ਲੱਖ ਇੱਕ ਬੰਦਾ ਜ਼ਿੰਦਗੀ ਚ ਪੂਰੀ ਚ 7 ਲੱਖ ਨਹੀਂ ਦੇਖ ਸਕਦਾ ਗਰੀਬ ਨਹੀਂ ਉੱਥੇ ਆਪਾਂ ਕੀ ਕਰਾਂਗੇ ਨਾ ਉੱਥੇ ਸਕੂਲ ਬਣਾਵਾਂਗੇ ਨਾਲੇ ਨਾਰਾ ਲਖ ਦਾਂਗੇ ਵੀ ਦੁਨੀਆ ਦਾ ਸਭ ਤੋਂ ਪਹਿਲਾ ਸਕੂਲ ਜਿਹਦੇ ਹਰੇਕ ਕਮਰੇ ਪਿੱਛੇ ਫੁੱਲ ਠੀਕ ਹੈ ਨਾ ਆਪੀ ਕੋਰਟਾਂ ਚੋਂ ਸਾਬਤ ਕਰੀ ਜਊ ਮੇਰਾ ਮੇਰਾ ਸਿੱਖਾਂਗੇ ਕ੍ਰਾਪਸ਼ਨ ਦੇ ਪੈਸੇ ਦਾ ਸੋ ਵੀਰੋ ਇਹਨਾਂ ਨੇ ਲੁੱਟਿਆ ਪੰਜਾਬ ਤਾਈਆਂ ਅੱਜ ਖਤਮ ਹੋ ਗਏ ਅੱਜ ਉਹਨਾਂ ਨੂੰ ਬੰਦਾ ਨਹੀਂ ਥਿਆਉਂਦਾ ਗੱਡੀ ਚ ਬਿਠਾਉਣ ਵਾਸਤੇ ਵੀਰੋ ਸੁਖਵੀਰ ਬਾਦਲ ਦਾ ਜਿਹੜਾ ਪਰਿਵਾਰ ਬਚਾਓ ਯਾਤਰਾ ਨਹੀਂ ਚੱਲ ਰਹੀ ਉਹ ਜੀਪ ਦੇ ਉੱਤੇ ਛਤਰੀ ਜੀ ਲਾ ਰਖਿਆ ਤੁਰਿਆ ਜਾਂਦਾ ਹੁੰਦਾ ਐ ਸ਼ਹਿਰ ਚ ਕੋਈ ਬੰਦਾ ਨੇੜੇ ਵਾਲਾ ਹੁੰਦਾ ਬੰਦ ਦੁਕਾਨਾਂ ਨੂੰ ਐ ਐ ਕਰਦਾ ਜਾਂਦਾ ਹੁੰਦਾ ਉਹਨਾਂ ਆਏ ਲੱਗੀ ਜਾਂਦੇ ਪਤ ਨਹੀਂ ਬੰਦੇ ਖੜੇ ਨੇ ਬੰਦੇ ਖੜੇ ਨੇ ਚੌਲਾ ਚੌਲਾ ਆ ਦਿਖਣ ਲੱਗ ਗਿਆ ਇਹਨਾਂ ਨੂੰ ਹਾਂਜੀ ਲੱਡੂਆਂ ਦੇ ਪੈਸੇ ਮੰਗੀ ਜਾਂਦੇ ਆ ਹਲਵਾਈ ਸੋ ਵੀਰੋ ਇਹਨਾਂ ਤੋਂ ਕੀ ਉਮੀਦ ਕਰੋਗੇ ਜਿਹੜੇ ਗਰੀਬਾਂ ਦੇ ਪੈਸੇ ਵੀ ਨਹੀਂ ਦੇ ਸਕਦੇ ਹਾਂਜੀ ਕਿੱਕਲੀ ਤੂੰ ਸੁਣਤਾ ਲਈ ਹੁਣ ਬਾਰ-ਬਾਰ ਕਿਉਂ ਸੁਣਦੇ ਹੋ ਤੁਸੀਂ ਆਪਦੇ ਫੋਨਾਂ 'ਚ ਰਿਕਾਰਡ ਕਰਨੀ ਆ ਮੈਨੂੰ ਪਤਾ ਤਾਂ ਸੁੱਟਦੇ ਹੋ ਉਹਦੇ 'ਚ ਤਾਂ ਫੇਰ ਇਹਨਾਂ ਦੇ ਸਾਰੇ ਚਿੱਠੇ ਖੋਲਤੇ ਨਾ ਮੈਂ ਕਿੱਕਲੀ ਜਿਹੜੀ ਹੈ ਉਹ 'ਚ ਤਾਂ ਫੇਰ ਸਾਰੇ ਚਿੱਠੇ ਆ ਗਏ ਇਹਨਾਂ ਦੇ ਬਠਿੰਡੇ ਜਾ ਕੇ ਦੇਖਿਓ ਬੁਰਾ ਹਾਲ ਹੋਇਆ ਪਿਆ ਇੱਕ ਮੈਂ ਤੁਹਾਨੂੰ ਅੰਦਰਲੀ ਗੱਲ ਦੱਸਦਾ ਗਾਹਾਂ ਨਾਲ ਗੱਲ ਕਰ ਦਿਓ ਠੀਕ ਹੈ ਨਾ ਕੁਝ ਅਫਸਰ ਹੈਗੇ ਨੇ ਪੰਜਾਬ ਦੇ ਅਫਸਰ ਨੇ ਜਿਹੜੇ ਇਹਨਾਂ ਦੇ ਨਾਲ ਨੇ ਸੁਖਬੀਰ ਹੋਰਾਂ ਦੇ ਹਰ ਸਿਮਰਤ ਹੋਰਾਂ ਦੇ ਉਹ ਅਫਸਰ ਮੈਨੂੰ ਦੱਸ ਦਿੰਦੇ ਕਹਿੰਦੇ ਨਾਂ ਤਾਂ ਲਿਓ ਨਾ ਸਾਡਾ ਮੈਂ ਕਿਹਾ ਨਾਂ ਨਹੀਂ ਲੈਂਦਾ ਮੈਂ ਕਿਹਾ ਹਾਲ ਕੀ ਐ ਕਹਿੰਦੇ ਰੋ ਕੇ ਸੌਂਦੇ ਨੇ ਉੱਠ ਕੇ ਰੋਂਦੇ ਨੇ ਵੀ ਆ ਨਾ ਮਾਂ ਪੰਗਾ ਕੀ ਪਾ ਗਿਆ ਕਹਿੰਦਾ ਉੱਤੋਂ ਤੁਸੀਂ ਕਿੱਕਲੀ ਆ ਗਈ ਕਹਿੰਦਾ ਹੁਣ ਹੋਰ ਹੀ ਟਿਕਣ ਦੇਂਦੀ ਕਿੱਕਲੀ ਕਹਿੰਦਾ ਆਪਸ ਚ ਲੜਾਈਆਂ ਕਰੀ ਜਾਂਦੇ ਤੂੰ ਮੇਰੇ ਭਾਈ ਦਾ ਐ ਕੀਤਾ ਭਾਈ ਕਹਿੰਦਾ ਤੈਂ ਐ ਕੀਤਾ ਕਹਿੰਦਾ ਲੜਾਈਆਂ ਚੱਲ ਪਈਆਂ ਆਪਸ ਚ ਸੁਖਵੀਰੋ ਜਦੋਂ ਪਹਿਲਵਾਨ ਹਾਰਦਾ ਹੋਵੇ ਨਾ ਦੰਦੀਆਂ ਆਈਆਂ ਵੱਢਣ ਲੱਗ ਜਾਂਦਾ ਕਰਨਗੁੰਨਾ ਤੇ ਇਹ ਉਹ ਹੈ ਜੇ ਕੰਮਾਂ ਤੇ ਆ ਗਏ ਹੁਣ ਗਾਲਾਂ ਦੇਣ ਲੱਗ ਗਏ ਬਟਿੰਡਾ ਗਿਆ ਇਹਨਾਂ ਦਾ ਕੀ ਖਤਮ ਟੱਬਰ ਹੀ ਖਤਮ ਜੀ ਜਿਵੇਂ ਇਹਨਾਂ ਨੇ ਜਿਵੇਂ ਇਹਨਾਂ ਨੇ ਆਪਣੀਆਂ ਇੱਛਾਵਾਂ ਖਤਮ ਕੀਤੀਆਂ ਜਿਵੇਂ ਆਪਣਾ ਫਿਊਚਰ ਖਤਮ ਕੀਤਾ ਇਹ ਮੇਰੇ ਮੇਰੇ ਨਾਲ ਟੱਬਰ ਖਤਮ ਹੋ ਰਿਹਾ ਹੁਣ ਨਰਕ ਸੁਰਗ ਇੱਥੇ ਆ ਬਾਈ ਇੱਥੇ ਹੈ ਨਰਕ ਸੁਰਗ ਇੱਥੇ ਹੈ ਦੇਖ ਕੇ ਜਾਣਗੇ ਇੱਥੇ ਕਿ ਕੀ ਹਾਲ ਹਾਲ ਹੋ ਗਿਆ ਤੁਹਾਡਾ ਅੱਜ ਮਿੰਤਾ ਕਰਨੀਆਂ ਪੈ ਰੀਆਂ ਨੇ ਹਏ ਝਾੜੂ ਵਾਲੇ ਹਏ ਓਏ ਝਾੜੂ ਵਾਲੇ ਓਏ ਰੋਣ ਲੱਗ ਗਈ ਇੱਕ ਦਿਨ ਹਰਸਿਮਰਤ ਕੌਰ ਜੀ ਬੀਬਾ ਜੀ ਔਰ ਦੇਖੋ ਪਹਿਲਾਂ ਨਾ ਹੰਕਾਰ ਨਾਲ ਲਿਖਦੀ ਹੁੰਦੀ ਸੀ ਤੁਹਾਡੀ ਬਠਿੰਡੇ ਤੋਂ ਉਮੀਦਵਾਰ ਨੰਨੀ ਸ਼ਾਂ ਹਰਸਿਮਰਤ ਕੌਰ ਵਾਲਾ ਹੁਣ ਬਠਿੰਡੇ ਬੋਰਡ ਲੱਗੇ ਹੋਏ ਨੇ ਪਤਾ ਕੀ ਲਿਖਿਆ ਹੋਇਆ ਨਿਮਾਣੀ ਸੇਵਾਦਾਰ ਆਹਾ ਮੈਂ ਕਿਹਾ ਆਜੋ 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 ਦਮਾਣੇ ਪਣ ਤੇ ਆਜੋ ਲੋਕ ਲਿਆਉਂਦੇ ਆ ਭਈ ਲੋਕ ਲਿਆਉਂਦੇ ਆ ਮੈਨੂੰ ਦੇਖ ਕੇ ਮੇਰੀ ਫੋਟੋ ਦੇਖ ਕੇ ਇਹਨਾਂ ਦੇ ਅੱਖਾਂ ਚੋਂ ਆਉਂਦਾ ਪਾਣੀ ਹੁ ਨੰਨੀ ਸ਼ਾਂ ਤੋਂ ਬਣ ਕੇ ਨੇ ਮਾਣੀ ਸੁੱਕਿ ਕਕਲੀ ਜੀ ਕਹਿੰਦੀ ਐ ਆਪਦੇ ਹੀ ਰੋਣਾ ਰੋਂਦੀ ਐ ਉਹ ਕਹਿੰਦੀ ਕਕਲੀ ਕਲੀਰ ਦੀ ਬੁਰੀ ਹਾਲਤ ਸੁਖਵੀਰ ਦੀ ਕਕਲੀ ਕਲੀਰ ਦੀ ਬੁਰੀ ਹਾਲਤ ਸੁਖਵੀਰ ਦੀ ਸਮਝ ਕੁਛ ਆਵੇ ਨਾ ਬੋਟ ਕੋਈ ਖਿਆਵੇ ਨਾ ਮੱਖੀ ਉੱਡੇ ਨਾ ਪਿੰਡੇ ਤੋਂ ਸੀਟ ਫਸ ਗਈ ਬਠਿੰਡੇ ਤੋਂ ਜੋ ਕੀਤੇ ਕੰਮ ਭਗਵੰਤ ਨੇ ਉਹ ਸਾਡੀ ਪਾਰਟੀ ਦਾ ਅੰਤ ਨੇ ਰਿਸ਼ਵਤ ਖੋਰਾ ਨੂੰ ਕੋਈ ਢਿਲ ਨਹੀਂ ਬਿਜਲੀ ਦਾ ਕੋਈ ਬਿੱਲ ਨਹੀਂ ਕੱਸੀਆਂ ਚ ਪਾਣੀ ਹੈ ਨੌਕਰੀਆਂ ਦੇਣ ਵਾਲੀ ਲੰਬੀ ਕਹਾਣੀ ਹੈ ਫਿਰ ਉਹ ਕਹਿੰਦੀ ਹੈ ਫਿਰ ਉਹ ਇੱਕ ਹੋਰ ਦੁੱਖ ਵੀ ਰੋਂਦੀ ਹੈ ਇੱਕ ਹੋਰ ਦੁੱਖ ਰੋਂਦੀ ਹੈ ਕਹਿੰਦੀ ਉਦੋਂ ਲੋਕ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਲ ਸਭ ਜਿਉਂਦੇ ਸੀ ਉਦੋਂ ਲੋਕ ਸਾਨੂੰ ਚਾਹੁੰਦੇ ਸੀ ਉਹ ਵੱਡੇ ਬਾਲ ਸਭ ਜਿਉਂਦੇ ਸੀ ਉਹ ਤੋਂ ਬਾਅਦ ਸਮਝੀ ਨਾ ਸੋਚੀ ਐ ਕਾਲੀਦਲ ਦੀ ਫੱਟੀ ਫਿਰ ਜੀਜੇ ਸਾੜੇ ਨੇ ਬੋਚੀ ਐ ਮੇਰਾ ਸੁੱਕੀ ਜਾਵੇ ਖੂਨ ਵੇ ਨਾਲੇ ਉੱਡੀ ਜਾਏ ਸਕੂਨ ਵੇ ਜਿਉਂ-ਜਿਉਂ ਨੇੜੇ ਆਈ ਜਾਂਦੀ ਵੋਟਾਂ ਵਾਲੀ 1 ਜੂਨ ਵੇ ਅਸੀਂ ਮੌਜ ਵੜੀ ਲੁੱਟੀ ਐ ਅਸੀਂ ਮੋਹਜ ਬੜੀ ਲੁੱਟੀ ਐ ਕੁੱਗੀ ਛਿੱਤਰ ਨਾਲ ਕੁੱਟੀ ਐ ਹੁਣ ਸਾਡੀ ਜੜ ਸਤੌਜ ਵਾਲੇ ਮਾਨ ਨੇ ਪੁੱਟੀ ਐ ਲੈ ਇਤਕੀ 4 ਜੂਨ ਨੂੰ ਰਾਜਨੀਤੀ ਚੋਂ ਬਾਦਲ ਪਰਿਵਾਰ ਦੀ ਪੱਕੀ ਛੁੱਟੀ ਐ ਬੋਲੇ ਸੋਨਹਾਰ ਜੈ ਜੀ ਸਰਦਾਰ ਭਗਵੰਦ ਸਿੰਘ ਮਾਨ ਜੀ ਪੰਜਾਬੀਆਂ ਦੇ ਦਿਲਾਂ ਦੀ ਧੜਕਣ ਵਿਕਾਸ ਪਰਸ਼ ਕਸ਼ਮੀਰੀ ਲੀਡਰ ਅੱਜ ਨਕੋਦਰ ਰੌਣ ਤੇ ਆਪ ਸਭ ਵੱਲੋਂ ਉਹਨਾਂ ਦਾ ਸਵਾਗਤ ਕਰਦਾ ਖਾਸ ਕਰਕੇ ਇਸ ਹਲਕੇ ਦੇ ਵਿਧਾਇਕ ਮੇਰੀ ਭੈਣ ਬੀਬੀ ਇੰਦਰਜੀਤ ਜੀ ਕੋਰ ਕੋ ਮਾਨ ਵੱਲੋਂ ਔਰ ਸਾਰੇ ਵਲੰਟੀਅਰ ਸਹਿਬਾਨ ਵੱਲੋਂ ਸਾਰੇ ਨਕੋਦਰ ਬਾਜ਼ਾਰ ਵੱਲੋਂ ਮਾਨ ਸਾਹਿਬ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਬੇਨਤੀ ਆ 1 ਜੂਨ ਸ਼ਾਮ ਦੇ 5 ਵਜੇ ਤੱਕ ਪਹਰਾ ਦੇ ਦਿਓ ਫਿਰ ਤੁਹਾਡੀ ਸੇਵਾ ਲਈ ਕੋਈ ਕਸਰ ਨਹੀਂ ਛੱਡਾਂਗਾ ਮਾਨ ਸਾਹਿਬ ਤੁਸੀਂ ਆਉਂਦੇ ਹੋ ਇਹ ਸਾਰੇ ਬਹੁਤ ਜੋਸ਼ ਵਿੱਚ ਸਾਡੇ ਭਰਾ ਹੋ ਜਾਂਦੇ ਆ ਇਹ ਤੁਹਾਨੂੰ ਸੀਟ ਤੁਹਾਡੀ ਝੋਲੀ ਵਿੱਚ ਪਾਉਣਗੇ ਜਲੰਧਰ ਦੀ ਬੋਲੇ ਸੋਨਿਹਾਲ ਜੈ ਸ੍ਰੀ ਅਕਾਲ ਬਹੁਤ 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 ਧੰਨਵਾਦ ਬਹੁਤ ਬਹੁਤ ਮੇਰੇ